ਜ਼ਿਲ੍ਹਾ ਫਾਜ਼ਿਲਕਾ ਤੋਂ ਜਿਹੜੀਆਂ ਰੂਹ ਨੂੰ ਕੰਬਾਉਣ ਵਾਲੀਆਂ ਤਸਵੀਰਾਂ ਨੇ। ਕਿਸਾਨ ਦਾ ਤੇਰਾਂ ਕਿੱਲੇ ਬਾਗ ਜਿਹੜਾ ਲਮਸਮ ਕੁਛ ਬਾਰਾਂ ਸਾਲ ਦਾ ਸੀ ਤੇ ਕੁਛ ਉਸ ਤੋਂ ਵੀ ਵੱਡਾ, ਮਾੜੇ ਪਾਣੀਆਂ ਕਾਰਨ, ਮਾੜੀਆਂ ਨੀਤੀਆਂ ਕਾਰਨ ਅੱਜ ਬਾਰਾਂ ਸਾਲ ਤੇ ਪੰਦਰਾਂ ਸਾਲ ਦਾ ਕਿਸਾਨ ਨੂੰ ਜਿਹੜਾ ਬਾਗ ਕਿੰਨੂ ਲੱਗਣ ਸਮੇਤ ਪੱਟਣਾ ਪਿਆ, ਕਿਉਂਕਿ ਨਾ ਕਿੰਨੂ ਦੇ ਜਿਹੜਾ ਜਿਹੜਾ ਸਾਡੀ ਪਾਣੀ ਨੂੰ ਲੈ ਕੇ ਅਸੀਂ ਰੌਲਾ ਪਾਉਂਦੇ ਰਹੇ ਆ ਵੀ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ ਰਿਹਾ ਆ ਉਹ ਸਾਡੇ ਬਾਗ ਤਬਾਹ ਕਰੀ ਜਾਂਦਾ ਆ, ਪਰ ਸਰਕਾਰ ਵੱਲੋਂ ਪਲਾਂਟ ਲਾ ਕੇ ਇੱਕ ਸਾਡੇ ਅੱਥਰੂ ਪੂੰਝੇ ਗਏ, ਪਰ ਉਸ ਦਾ ਰਿਜ਼ਲਟ ਤੁਹਾਡੇ ਸਾਹਮਣੇ ਨੇ। ਦਿਨ ਬਰ ਦਿਨ ਬਾਗ ਖਰਾਬ ਹੋ ਰਹੇ ਨੇ। ਬਾਗਬਾਨੀ ਮਹਿਕਮੇ ਨੂੰ ਅਪੀਲਾਂ ਵੀ ਕੀਤੀਆਂ ਵੀ ਦਿਨੋਂ ਦਿਨ ਬਾਗ ਖਰਾਬ ਹੋ ਰਹੇ ਨੇ, ਬਾਗ ਲੋਕ ਪੱਟ ਰਹੇ ਨੇ, ਤੇ ਤੁਸੀਂ ਇਸ ਚੀਜ਼ ਤੇ ਗੌਰ ਕਰੋ। ਸਰਕਾਰਾਂ ਕਹਿੰਦੀਆਂ ਨੇ ਡਿਵਰਸੀਫਿਕੇਸ਼ਨ, ਪੰਜਾਬ ਦੇ ਵਿੱਚ ਝੋਨੇ ਤੋਂ ਬਦਲ ਲੈ ਕੇ ਆਓ, ਡਿਵਰਸੀਫਿਕੇਸ਼ਨ ਲੈ ਕੇ ਆਓ, ਪਰ ਅਸੀਂ ਡਿਵਰਸੀਫਿਕੇਸ਼ਨ ਲੈ ਕੇ ਆਏ। ਬਾਰਾਂ ਤੋਂ ਪੰਦਰਾਂ ਸਾਲ ਇਸ ਫਸਲ ਨੂੰ ਪੈਦਾ ਹੋਣ ਲਈ, ਬਾਰਾਂ ਤੋਂ ਪੰਦਰਾਂ ਸਾਲ ਇਹ ਲੱਗੇ ਇਹ ਫਸਲ ਤਿਆਰ ਕੀਤੀ। ਕੋਈ ਹੋਰ ਖੇਤ ਦੇ ਵਿੱਚ ਫਸਲ ਨਹੀਂ ਬੀਜੀ ਜਾਂਦੀ ਜਦੋਂ ਆਪਣੇ ਖੇਤ ਦੇ ਵਿੱਚ ਕਿੰਨੂ ਹੋਵੇ। ਤੇ ਪੰਦਰਾਂ ਸਾਲਾਂ ਬਾਅਦ ਰਿਜ਼ਲਟ ਕੀ ਬਣਿਆ? ਜਦੋਂ ਪੁੱਤ ਨੇ ਜਵਾਨ ਹੋਣਾ ਸ਼ੁਰੂ ਕੀਤਾ ਤੇ ਆਪਣੇ ਹੱਥੀਂ ਅੱਜ ਆਰੀਆਂ ਕਾਪੇ ਇਹ ਬਾਗ ਦੇ ਉੱਤੇ, ਸਿਰਫ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੂੰ। ਬੂਟਿਆਂ ਦੇ ਉੱਤੇ ਕਿੰਨੂ ਤੁਸੀਂ ਮਗਰ ਦੇਖ ਸਕਦੇ ਜੇ ਕਿੱਡਾ ਕਿੱਡਾ ਬਾਗ ਹੈ ਜਿਹੜਾ ਆਪਦੇ ਹੱਥੀਂ ਪੱਟਣਾ ਪੈ ਰਿਹਾ, ਕਿਉਂਕਿ ਜਿਹੜੀ ਲਾਗਤ ਹੈ ਤੇ ਜਦੋਂ ਕਿੰਨੂ ਮੰਡੀਆਂ ਦੇ ਵਿੱਚ ਪੰਜ ਪੰਜ ਰੁਪਏ ਵਿਕ ਰਿਹਾ, ਚਾਰ ਚਾਰ ਰੁਪਏ ਵਿਕ ਰਿਹਾ, ਸੱਤ ਸੱਤ ਰੁਪਏ ਵਿਕ ਰਿਹਾ, ਜਿਹੜੀ ਅਬੋਹਰ ਦੀ ਏਸ਼ੀਆ ਦੀ ਮੰਡੀ ਕਹਾਉਣ ਵਾਲੀ, ਜਿਸ ਨੇ ਪੰਜਾਬ ਦੇ ਜਿਹੜੇ ਅਬੋਹਰ ਇਲਾਕਾ ਜਾਂ ਜ਼ਿਲ੍ਹਾ ਫਾਜ਼ਿਲਕਾ ਦੇ ਕਿੰਨੂ ਦਾ ਕਿਸਾਨਾਂ ਦਾ ਸ਼ੋਸ਼ਣ ਕੀਤਾ, ਜਿਸ ਮੰਡੀ ਕਰਕੇ ਅੱਜ ਕਿੰਨੂ ਪੰਜ ਪੰਜ ਰੁਪਏ ਕਿਸਾਨ ਨੂੰ ਜਿਹੜੀ ਕਿੰਨੂ ਤੜਾਉਣ ਦੀ ਥਾਂ ਤੇ ਕਿੰਨੂ ਪਟਾਉਣ ਨੂੰ ਮਜਬੂਰ ਮਜਬੂਰ ਹੋਇਆ ਪਿਆ, ਉਹਦਾ ਸਭ ਤੋਂ ਵੱਡਾ ਕਾਰਨ ਇਹ ਅਬੋਹਰ ਮੰਡੀ ਹੈ, ਜਿੱਥੇ ਥੋੜੇ ਜਿਹੇ ਚੰਦ ਵਪਾਰੀਆਂ ਨੇ ਆਪਣੀ ਮੋਨੋਪੋਲੀ ਕਾਰਨ ਕਿਸਾਨ ਦਾ ਜਿਹੜਾ ਕਿੰਨੂ ਉਹ ਪੰਜ ਸੱਤ ਰੁਪਏ, ਕਿਸਾਨ ਪੰਜ ਸੱਤ ਰੁਪਏ ਕਿੰਨੂ ਦੇਣ ਦੀ ਬਜਾਏ ਅੱਕਿਆ ਕਹਿੰਦਾ ਵੀ ਇਸ ਨੂੰ ਤੇ ਫਸਲ ਹੀ ਪੱਟ ਦੋ, ਜਿਹੜੀ ਫਸਲ ਦੀ ਮਿੰਨਤਾਂ ਕਰਨੀਆਂ ਪੈਣ, ਝੋਲੀਆਂ ਅੱਡੀਆਂ ਪੈਣ।
ਹੋ ਗਏ ਆ ਦੂਜਾ ਪਟਾ ਰਹੇ ਹੀ ਬਾਗ, ਕੋਈ ਬਚਦਾ ਤਾਂ ਹੈ ਨਹੀਂ। ਪੈਲੀ ਦਾ ਠੇਕਾ ਹੀ ਨਹੀਂ ਮੁੜਦਾ ਪਿਆਗਾ, ਤੇ ਕੀ ਫਾਇਦਾ ਫਿਰ ਇਹਨੂੰ ਰੱਖਣ ਦਾ? ਪੰਜ ਰੁਪਏ ਕੁੜੀ ਸਾਰਾ ਵੇਚਿਆ ਹੈ ਤੇ ਇਹਦੇ ਵਿੱਚ ਕੀ ਬਚਿਆ ਜੀ ਸਾਨੂੰ? ਕੁਛ ਵੀ ਨਹੀਂ।
ਹਾਂਜੀ,
ਜੋ ਇਹ ਬਾਗ ਆ, ਪਟਾ ਰਹੇ ਹਾਂ, ਦਸ ਕਿੱਲੇ ਬਾਗ ਆ ਜਿਹੜਾ ਮੰਨ ਲਓ ਵੀ ਹੁਣ ਪੱਟਿਆ ਜਾ ਰਿਹਾ। ਇਹ ਸਾਨੂੰ ਜਿਹੜਾ ਮੰਨ ਲਓ ਵੀ ਅਮ, ਇਹਦੇ ਚ ਦਿਸਿਆ ਕਿ ਖਰਚਾ ਰੇਟ ਮੁਤਾਬਕ ਖਰਚਾ ਵੀ ਨਹੀਂ ਮੋੜ ਰਿਹਾ।
ਬਾਕੀ ਸਾਡੇ ਤਾਂ ਆਮਦਨ ਪੱਲੇ ਕੀ ਪੈਣੀ ਆ, ਤੇ ਜ਼ਮੀਨ ਦਾ ਜਿਹੜਾ ਠੇਕਾ ਬਣਦਾ ਹੁਣ ਪੈਂਤੀ ਚਾਲੀ ਹਜ਼ਾਰ ਰੁਪਏ ਠੇਕਾ, ਉਹ ਠੇਕੇ ਤੱਕ ਵੀ ਨਹੀਂ ਪਹੁੰਚਾ ਰਿਹਾ ਸਾਨੂੰ। ਫਿਰ ਇਹੋ ਜਿਹਾ ਬਾਗ ਰੱਖਣ ਦਾ ਫਿਰ ਕੀ ਦਿੱਕਤ, ਮੰਨ ਲਓ ਵੀ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਸਾਨੂੰ, ਤੇ ਲੇਬਰ ਦਾ ਖਰਚਾ ਵੀ ਨਹੀਂ ਮੋੜ ਰਿਹਾ ਤੇ ਰੇਟ ਵੀ ਨਹੀਂ ਮਿਲ ਰਿਹਾ। ਫਿਰ ਇਹਦੇ ਤੇ ਜਿੰਨਾ ਮੰਨ ਲਓ ਵੀ ਅਸੀਂ ਇੰਨੇ ਚਿਰ ਦੀ ਮਿਹਨਤ ਕੀਤੀ ਆ ਤੇ ਉਹਦਾ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਲਾਭ ਨਹੀਂ ਹੋਇਆਗਾ। ਇਸ ਕਰਕੇ ਅੱਜ ਹੁਣ ਇਹ ਪਟਾ ਰਹੇ ਹਾਂ ਅਸੀਂ ਬਾਗ।
ਦੇਖੋ, ਇਹ ਮੈਂ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਜਿਹੜੀ ਸਰਕਾਰ ਹੈ, ਜਿਹੜੀ ਸਾਡੇ ਮਾਨ ਸਾਹਿਬ ਕਹਿ ਰਹੇ ਨੇ ਵੀ ਝੋਨੇ ਤੋਂ ਬਦਲਵਾ ਕਰਕੇ ਆਪਾਂ ਖੇਤੀ ਕੀਤੀ ਹੈ, ਅਸੀਂ ਉਹ ਡਿਵਰਸੀਫਿਕੇਸ਼ਨ ਅਪਣਾਇਆ, ਅਸੀਂ ਕਿੰਨੂ ਦੀ ਜਿਹੜੀ ਪੈਦਾਵਾਰ ਕੀਤੀ, ਬਹੁਤ ਵਧੀਆ ਆਪਦਾ ਪੰਜਾਬ ਦਾ ਫਰੂਟ ਹੈ। ਇੱਕ ਮਾਣ ਹੋਣਾ ਚਾਹੀਦਾ ਜੇ ਸਰਕਾਰ ਇਸ ਤੇ ਸੋਚੇ ਤੇ ਇਹ ਪੰਜਾਬ ਦਾ ਕਿੰਨੂ ਪੰਜਾਬ ਦਾ ਫਰੂਟ ਹੈ, ਜਿਸ ਨੂੰ ਕੈਲੀਫੋਰਨੀਆ ਦੇ ਨਾਂ ਤੇ ਜਾਣਿਆ ਜਾਂਦਾ ਸੀ, ਮਾਣ ਵਾਲੀ ਗੱਲ ਸੀ। ਪਰ ਇਹ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਜਿਹੜੇ ਬਾਗਬਾਨੀ ਦਾ ਜਿਹੜਾ ਬਾਗਬਾਨੀ ਦਾ ਸਿਸਟਮ ਹੈ, ਉਹਨੂੰ ਕੋਈ ਉਹਦੇ ਵਿੱਚ ਸੁਧਾਰ ਹੀ ਨਹੀਂ ਲਿਆਂਦਾ ਗਿਆ। ਕਿੰਨੂ ਕੋਈ ਅਫਸਰਾਂ ਵੱਲੋਂ ਜਿਹੜੀ ਕਿੰਨੂ ਦਾ ਕੋਈ ਜਾਣਕਾਰੀ ਨਹੀਂ ਦਿੱਤੀ ਜਾਂਦੀ ਕਿਸਾਨਾਂ ਨੂੰ ਵੀ ਕਿਸਾਨ ਆ ਜਿਹੜਾ ਉਹਨੂੰ ਜਾਗਰੂਕ ਕਿਵੇਂ ਕੀਤਾ ਜਾਵੇ, ਕਿਸਾਨ ਇਸ ਫਸਲ ਨੂੰ ਜਿਹੜਾ ਵੱਢਣ ਤੋਂ ਕਿਵੇਂ ਬਚਾਵੇ। ਦਿਨ ਪਰ ਦਿਨ ਬਾਗ ਪੱਟੇ ਜਾ ਰਹੇ ਨੇ, ਪਰ ਬਾਗਬਾਨੀ ਜਿਹੜਾ ਮਹਿਕਮਾ ਉਹਨੂੰ ਕੋਈ ਫਿਕਰ ਨਹੀਂਗਾ ਵੀ ਕਿਸਾਨ ਬਾਗ ਪੱਟ ਰਿਹਾ ਹੈ, ਅਸੀਂ ਕਿਵੇਂ ਬਾਗ ਬਚਾਉਣ ਦੇ ਵਿੱਚ ਕਿਸਾਨ ਦਾ ਸਾਥ ਦਈਏ। ਇੱਕ ਤਰਫ ਤਾਂ ਬਾਗ ਪੱਟੇ ਜਾ ਰਹੇ ਨੇ ਤੇ ਜੇਕਰ ਦੂਜੇ ਤਰਫ ਜਿਹੜਾ ਕਿੰਨੂ ਆ ਉਹਦਾ ਸ਼ੋਸ਼ਣ ਹੋ ਰਿਹਾ।